ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ। ਮੰਮੀ ਤੇਰੀ ਕਿੱਥੇ ਆ? ਮੈਂ ਵੇਖੀ ਬਾਰੀ ਮਾਰਦੀ ਆ ਗਈ ਐ।
ਹਾਂਜੀ, ਮੰਮੀ ਆ ਗਏ ਆ, ਉਹ ਵੇਖੋ ਉਧਰ ਧਨੀਆ ਤੋੜਨ ਗਏ ਜੇ।
ਉਧਰ ਗਈ ਆ?
ਹਾਂਜੀ। ਚੱਲ ਕਰ ਲਾ ਤੂੰ ਵੀ ਮੰਮੀ ਨਾਲ ਗੱਲਬਾਤ, ਤੇਰਾ ਵੀ ਢਿੱਡ ਵਿਚਾਰੀ ਦਾ ਭਰਿਆ ਪਿਆ ਹੋਣਾ, ਹੌਲਾ ਕਰ ਆ ਹੁਣ ਕਿੱਦਣ ਦਾ ਕਿਤੇ।
ਲੈ ਭੈਣਾ, ਤੂੰ ਤੇ ਕਿਤੇ ਲੁੱਕ ਕੇ ਬੈਠੀ ਆ। ਸਵੇਰੇ ਮੈਂ ਵੇਖਿਆ ਤੇ ਮੈਂ ਕਿਹਾ ਗੋਬਿੰਦਪਾਲ ਨੂੰ ਮਿਲ ਕੇ ਹੀ ਆਵਾਂ।
ਸਤਿ ਸ੍ਰੀ ਅਕਾਲ ਭੈਣ ਜੀ।
ਕਿੱਥੇ ਜਾ ਕੇ ਬਹਿ ਜਾਂਦੀ ਹੁੰਨੀ ਤੂੰ?
ਕਿੱਥੇ ਬਹਿਣਾ ਹੀ, ਕਿਉਂ ਜੀ ਨਹੀਂ ਲੱਗਾ ਮੇਰੇ ਤੋਂ ਬਿਨਾਂ ਤੇਰਾ?
ਲੈ ਫੇਰ ਵੀ ਸਹੇਲੀਆਂ ਵਾਂ ਕਿਤੇ, ਕਦੋਂ ਦੀ ਸਾਡੀ ਦੋਸਤੀ ਤੇ ਜੀ ਲੱਗਦਾ?
ਨਹੀਂ, ਇਹ ਤੇ ਹੈ ਵਾ।
ਮੈਂ ਚੱਲ ਜਾਂ ਤਾਂ ਤੇਰਾ ਨੀ ਜੀ ਲੱਗਣਾ, ਤੂੰ ਗਈ ਤੇ ਮੇਰਾ ਨੀ ਲੱਗਾ।
ਹਾਂ, ਤੂੰ ਇਹ ਸੁਣਾ, ਪਰਿਵਾਰ ਠੀਕ ਘਰੇ?
ਪਰਿਵਾਰ ਤੇ ਠੀਕ ਵਾ, ਤੇ ਗਈ ਤੂੰ ਕਿਹੜੇ ਕੰਮ ਹੀ ਜਾ ਕੇ ਹੀ ਬਹਿ ਗਈ।
ਕਿਹੜੇ ਕੰਮ ਜਾਣਾ ਸੀ ਵੀ ਮਿਲਣ ਗਿਲਣ ਇੱਥੋਂ ਗਏ, ਉੱਥੇ ਜਾਂਦਿਆਂ ਨੂੰ ਤੇ ਹੋਰ ਪਵਾੜਾ ਪਿਆ। ਭਤੀਜੇ ਨੇ ਪਵਾੜਾ ਪਾਇਆ ਏ ਵੀ ਆਂਦੇ ਹੁੰਦੇ ਅੱਜ ਕੱਲ ਦੀ ਜਨਤਾ ਇਦਾਂ ਦੀ, ਭੂੰਗ ਜਿਹੜਾ ਨਵਾਂ ਉੱਠੇ, ਉਹ ਕਹਿੰਦੇ ਨਾ ਵੀ ਮਾਂ ਪਿਓ ਸਾਰੀ ਉਮਰ ਘਰ ਬਣਾਉਂਦਾ ਮਰ ਗਿਆ ਵਾ, ਚਾਦਰ ਅਸੀਂ ਆ, ਸਾਨੂੰ ਅਕਲਾਂ, ਮਾਂ ਪਿਓ ਨੂੰ ਤੇ ਅਕਲਾਂ ਹੀ ਨਹੀਂ ਆ। ਤੇ ਉਹ ਭਤੀਜੇ ਨਿੱਕੇ ਨੇ ਪਵਾੜਾ ਪਾਇਆ ਸੀ, ਕਹਿੰਦਾ ਵੀ ਮੈਨੂੰ ਅੱਡ ਕਰੋ। ਤੇ ਹਾਂ ਹੀ ਉੱਥੇ ਖਿੱਲਰੇ ਫੁੱਲਰੇ ਸਾਰੇ ਜਿਹੜੇ ਕਿਤੇ ਵੱਧ ਘੱਟ ਗੱਲਾਂ ਹੋਈਆਂ ਸਾਰੀਆਂ, ਤੇ ਮੈਂ ਗਈ, ਮੈਂ ਤੇ ਫਸ ਗਈ ਉੱਥੇ ਜਾ ਕੇ। ਫਿਰ ਤੈਨੂੰ ਪਤਾ ਵੀ ਹੁਣ ਗੱਲ ਨਾ ਕਰੋ ਵਿੱਚ ਆਖਣਾ ਲੈ ਕੋਈ ਗੱਲ ਹੀ ਨਹੀਂ ਭੂਆ ਨੇ ਕੀਤੀ।
ਇਹ ਭੈਣਾ ਘਰ ਘਰ ਹੀ ਕਹਾਣੀ ਇਹੋ ਵਾ, ਐਵੇਂ ਆਂਦੇ ਨਾਨਕ ਦੁਖੀਆ ਸਭ ਸੰਸਾਰ, ਇਹ ਜਿਹਨੂੰ ਛੇੜ ਲਓ ਉਹੋ ਹੀ ਬਸ ਦੁਖੀ ਆ।
ਗ- ਉਹ ਗੱਲ ਵੀ ਗਈ ਮਿਲਣ ਵੀ ਚੱਲ ਦੋਵਾਂ ਘੜੀਆਂ ਦਾ ਵਲਾ ਕਰਕੇ ਵੀ ਆ ਜਾਂਦੀ ਛੇਤੀ, ਫਿਰ ਦਿਨ ਤਾਂ ਮੈਨੂੰ ਲੱਗ ਗਈ।
ਹਾਂ ਫਿਰ ਕੀ ਨਿਬੇੜ ਕੇ ਆਈ ਤੂੰ?
ਨਿਬੇੜਨਾ ਕੀ ਆ, ਇੱਥੇ ਤਰੇਲ ਚ ਖਲੋਤੀ ਆ, ਇੱਧਰ ਹੋਗਾ। ਮਾਂ ਮੇਰੀ ਲੱਕੋ ਫਾਹੇ ਆ ਗਈ ਓ। ਕਹਿੰਦੀ ਵੀ ਹੁਣ ਜੇ ਨਿੱਕੇ ਦੀ ਜ਼ਿਆਦਾ ਚਲਾਕ, ਉਹ ਕਹਿੰਦੀ ਵੀ ਲੈ ਕੇ ਅੱਡ ਹੋ ਜਾਈਏ, ਤੇ ਕਹਿੰਦੀ ਵੀ ਸਾਰੀ ਉਮਰ ਵੱਡੇ ਨੇ ਕਮਾਈ ਕੀਤੀ ਤੇ ਉਹਨੂੰ ਕਿੱਦਾਂ ਮੈਂ ਧੱਕਾ ਦੇ ਦਾਂ, ਇਹ ਤੂੰ ਦੱਸ ਨਾ।
ਇਹ ਵੀ ਗੱਲ ਠੀਕ ਵਾ।
ਹੈਂ, ਉਹ ਕਹਿੰਦੀ ਵੀ ਮੈਂ ਇਦਾਂ ਦੇ ਕੰਮ ਨਹੀਂ ਹੋਣ ਦੇਣੇ। ਹੁਣ ਮੈਂ ਤੈਨੂੰ ਤਾਂ ਅੱਡ ਕਰਦਾ ਦੇ ਕੇ ਭਾਂਡਾ ਟਿੰਡਾ ਤੇ ਪੈਸੇ ਦੇ ਕੇ ਕਰਦਾ, ਤੇ ਵੱਡੇ ਨੇ ਕਮਾਈ ਕੀਤੀ ਤੇ ਉਹ ਕੀ ਗੱਲ ਵਾ, ਉਹਦਾ ਨੀ ਕੋਈ ਹੱਕ ਬਣਦਾ?
ਬਣਦਾ ਭਾਈ ਬਣਦਾ।
ਹਾਂ, ਗੱਲਾਂ ਬਾਤਾਂ ਹੀ ਓ।
ਨਹੀਂ ਛੱਡ ਗੱਲ ਭੈਣਾ, ਅਸੀਂ ਆਂਦੇ ਹੁੰਦੇ ਨਾਨਕ ਦੁਖੀਆ ਸਭ ਸੰਸਾਰ, ਜਿਹਨੂੰ ਪੁੱਛ ਲਓ ਉਹੀ ਦੁਖੀ ਆ, ਉਹੀ ਗਾੜੀ ਫਿਸ ਫਿਸ ਪੈਂਦਾ ਵਾ।
ਫਿਰ ਮੈਂ ਹੁਣ ਕੀ ਕਰਨਾ ਸੀ? ਉਹੋ ਹੀ। ਸਹੀ ਗੱਲ ਆ, ਕੀ ਕਰਨਾ।
ਹਾਂ। ਤੇ ਉਹ ਜੇ ਮੇਰੀ ਧੀ ਆਈ ਆ ਵਿਚਾਰੀ, ਕਿਤੇ ਸਹੀ ਸਮਾਈ ਆਉਂਦੀ, ਤੈਨੂੰ ਪਤਾ ਉਹ ਕਿਹੜੀ ਤੁਰੀ ਰਹਿੰਦੀ ਆ।
ਹੂੰ, ਠੀਕ ਠਾਕ ਵਾ ਕੁੜੀ ਦੀਪ?
ਹਾਂ ਠੀਕ ਵਾ, ਹਾਂ ਠੀਕ ਵਾ।
ਅੱਛਾ ਚੱਲ।
ਸਹੀ ਸਮਾਈ ਆਈ ਤੇ ਭੈਣਾ ਕਿਤੇ ਐਡੇ ਐਡੇ ਦੋਵਾਂ ਦੇ ਬੂਥੇ ਹੋਏ।
ਕਿਉਂ, ਕੀ ਗੱਲ ਹੋਈ ਆ?
ਨੀ ਭੈਣਾ, ਜਵਾਈ ਮੇਰੇ ਨੇ ਬਾਹਰ ਜਾਣਾ ਸੀ ਤੇ ਉਹ ਕਹਿੰਦੀ ਵੀ ਮੈਨੂੰ ਥੋੜੇ ਜਿਹੇ ਪੈਸੇ ਦੇ ਹੈਂ, ਤੇ ਪੈਸੇ ਹੁਣ ਤੈਨੂੰ ਪਤਾ ਵਾ ਵੀ ਪਿੰਦਰ ਸੋਹ ਨੂੰ ਵੀ ਮੈਂ ਅੱਜ ਥੋੜੇ ਦਿਨ ਹੋ ਗਏ ਲੱਖ ਦਿੱਤਾ ਸੀ, ਤੇ ਪੈਸੇ ਵੀ ਕਿੱਥੋਂ ਹੁੰਦੇ ਜਾਣ।
ਹੂੰ। ਅੱਛਾ। ਹਾਂ।
ਤੇ ਹੁਣ ਮੈਂ ਸਲਾਹ ਫਿਰ ਮੁੰਡਿਆਂ ਨੂੰ ਇਕੱਠੇ ਕੀਤੇ ਆ ਸਾਰਿਆਂ ਨੂੰ, ਇਹ ਵੀ ਨੱਠ ਕੇ ਵਿੱਚ ਆਣ ਕੇ ਬਹਿ ਗਈਆਂ, ਪਤਾ ਨੀ ਕੀ ਹੋ ਚੱਲਿਆ, ਕੀ ਆਖ ਦੇਣਾ, ਕੀ ਉਹ ਭਾਅ ਢਾਹ ਕੇ ਦੇ ਦੇਣਾ ਵਾ ਕੁੜੀ ਨੂੰ ਇਹਨੇ।
ਅੱਛਾ। ਹੂੰ। ਅੱਛਾ।
ਆ ਗਈਆਂ ਤੇ ਫਿਰ ਮੈਂ ਆਖਿਆ, ਮੈਂ ਆਖਿਆ ਪੁੱਤ ਵੀ ਚਲੋ ਭਣਵਈਏ ਤੁਹਾਡੇ ਨੇ ਬਾਹਰ ਜਾਣਾ ਵਾ ਤੇ ਕਰੋ ਸਲਾਹ ਵੀ ਦੋ ਪੈਸੇ।
ਹਾਂ।
ਤੇ ਕਹਿੰਦੇ ਮਾਤਾ ਇਹ ਕਿੰਨੇ ਕਿੰਨੇ? ਮੈਂ ਕਿਹਾ ਆਂਦੀ ਜਿੱਦਾਂ ਦੇ ਪੈਸੇ ਤੇ ਉਦਾਂ ਦਾ ਦੇਸ਼।
ਹੂੰ ਹੂੰ।
ਤੇ ਮੈਂ ਕਿਹਾ ਫਿਰ ਆਂਦੇ ਵੀ ਹੁਣ ਜੇ ਉਹ ਵੱਡੇ ਦੇਸ਼ ਲਾ ਦੂ ਤਾਂ ਇੰਨੇ ਪੈਸੇ ਕਿੱਥੋਂ ਕੱਢਣੇ? ਮੈਂ ਕਿਹਾ ਪੁੱਤ ਅਸੀਂ ਚਲੋ ਜੋ ਉਹਨੇ ਉਹ ਤਾਂ ਕਹਿ ਗਈ ਆ ਹਨਾ, ਉਹਦੇ ਕਹੇ ਤੇ ਅਸੀਂ ਥੋੜੀ ਚੱਲਣਾ ਵਾ, ਚਲੋ ਨਿੱਕਾ ਹੀ ਚੱਲ ਜਵੇ ਤੇ ਚਲੋ ਤੁਸੀਂ ਕਰੋ ਥੋੜੇ ਥੋੜੇ।
ਨਹੀਂ ਉਹ ਤਾਂ ਹੈ ਹੀ ਆ। ਹੂੰ। ਹਾਂ।
ਫਿਰ ਉਦਾਂ ਪਿੰਦਰ ਸੋਹ ਨੇ ਕਿਹਾ ਸੀ ਵੀ ਪੰਜਾਹ ਪੰਜਾਹ ਅਸੀਂ ਦੋਵੇਂ ਭਰਾ ਕਰ ਦਿੰਦੇ ਆ ਤੇ ਬਾਕੀ ਤੂੰ ਕਰ ਲਾ।
ਹਾਂ। ਹੂੰ।
ਮੈਂ ਕਿਹਾ ਚਲੋ ਜੀ ਸਦਕੇ ਹਨਾ।
ਹਾਂ। ਤੇ ਤੂੰ ਹਾਂ।
ਤੇ ਕੁੜੇ ਛੱਡ ਇਹ ਲਾਗੋ ਦਵਾ ਦਵਾ ਆਂਦੀਆਂ, ਲੈ ਅਸੀਂ ਕਿੱਥੋਂ ਦੇਣਾ ਪੰਜਾਹ ਪੰਜਾਹ, ਬੰਦਿਆਂ ਵਾਲ ਨੂੰ ਦਵਾ ਦਾ ਬੂਥੇ 'ਚ ਉਹ ਤਰ੍ਹਾਂ ਬਣਾ ਬਣਾ ਕਹਿਣ, ਅਸੀਂ ਕਿੱਥੋਂ ਦੇਣਾ।
ਅੱਛਾ।
ਫਿਰ ਮੈਂ ਤਾਂ ਆਖਾਂ, ਮੈਂ ਕਿਹਾ ਤੁਹਾਨੂੰ ਤਾਂ ਸੱਦਿਆ ਹੀ ਨਹੀਂ ਮੈਂ ਵਿੱਚ, ਤੁਸੀਂ ਜਾ ਕੇ ਤਾਂ ਆਪਣਾ ਕੰਮ ਕਰੋ।
ਹੂੰ।
ਤਾਂ ਵੀ ਆਂਦੀਆਂ ਅਸੀਂ ਘਰ ਦੇ ਮੈਂਬਰ ਨਹੀਂ, ਜਿੱਦਾਂ ਆਕੜਦੀਆਂ ਹੁੰਦੀਆਂ ਅਸੀਂ ਘਰ ਦੇ ਮੈਂਬਰ ਨਹੀਂ, ਤੂੰ ਐ ਕਹਿਨੀ ਤੂੰ ਜੇ ਕਹਿਨੀ।
ਅੱਛਾ, ਕੀ ਕਿਹਾ ਫਿਰ ਪਿੰਦਰ ਸੋਹ ਨੇ?
ਪਿੰਦਰ ਸੋਹ ਨੇ ਕੀ ਕਹਿਣਾ ਸੀ, ਤੈਨੂੰ ਪਤਾ ਹੀ ਆ ਹੁਣ ਜਨਾਨੀਆਂ ਵੱਲ ਦੇ ਹੀ ਆ। ਓਦਾਂ ਤੇ ਉਹਨਾਂ ਕਿਹਾ ਸੀ ਵੀ ਜਾਓ ਤੁਹਾਡੀ ਨੀ ਵਿੱਚ ਗੱਲ, ਤੁਸੀਂ ਜਾ ਕੇ ਕੰਮ ਕਰੋ। ਗਾੜੀਆਂ ਪੈਂਦੀਆਂ ਬੜੀਆਂ।
ਚੱਲ ਆ ਜਾ ਉੱਥੇ ਬਹਿਨੇ ਆ, ਏਦਾਂ ਹੀ ਆ ਚੱਲਦਾ ਉਹ ਗੱਲ ਇਹੋ ਕੋਹੀ ਆ ਕਿ ਹੁਣ ਆ ਵੇਖ ਲੈ ਰਾਹ 'ਚ ਰੱਖੇ ਠੇਡਾ ਭਾਵੇਂ ਲੱਗ ਜੇ, ਉੱਥੋਂ ਨੀ ਉਹ ਗਾਂਹ ਕੀਤਾ।
ਚੱਲ ਭੈਣ ਜਿੱਦਾਂ ਦੀ ਤੂੰ ਆਈ ਨੀ ਕਿਤੇ ਦਿਲ ਨੀ ਹੌਲਾ ਹੋਇਆ, ਤੇਰੇ ਕੋ ਆਣ ਕੇ ਦਿਲ ਹੌਲਾ ਕਰ ਲਿਆ।
ਚੱਲ ਆ ਜਾ, ਚਾਹ ਧਰਨੀ ਘੁੱਟ ਆਂਟੀ ਆਪਣੀ ਵਾਸਤੇ।
ਕੋਈ ਨੀ, ਉਹਦਾ ਪਿੰਦਰ ਸੋਹ ਤੇ ਕਹਿੰਦਾ ਸੀ ਵੀ ਪੰਜਾਹ ਪੰਜਾਹ ਹਜ਼ਾਰ ਦੇਵਾਂਗੇ।
ਵੇਖਿਆ ਕਿੱਦਾਂ ਆਫਰੀ ਪਈ ਬੌਕਰ ਕਿੱਦਾਂ ਮਾਰੀ ਬਰੂ ਜਿੱਦਾਂ ਖਾਦਾ ਹੁੰਦਾ ਏਦਾਂ ਰਹਿੰਦੀ ਆ ਉਬਲੀ, ਪਤਾ ਨੀ ਕਿਉਂ। ਦੇਣਗੇ ਪੰਜਾਹ ਹਜ਼ਾਰ ਰੁਪਈਆ ਠੀਕ ਵਾ, ਨਹੀਂ ਤੇ ਤੂੰ ਆਪਣੇ ਕੋਲੋਂ ਦੇ ਦੀ, ਤੂੰ ਤੈਨੂੰ ਕੀ ਲੋੜ ਇਹਨਾਂ ਦੇ ਐ ਪੁੱਛਣ ਦੀ ਤੇ ਗਾਂਹ ਗਾਂਹ ਹੋ ਕੇ ਹੱਥ ਡੰਮਦੀ ਨਾਲੇ ਪੁੱਛਦੀ ਆ।
ਨਹੀਂ ਨਹੀਂ ਗੋਬਿੰਦਪਾਲ, ਫੇਰ ਵੀ ਪੁੱਤ ਵਾ, ਆਮਨਾ ਰੱਖਣਾ ਹੀ ਪੈਂਦਾ ਵਾ। ਜੇ ਮੇਰਾ ਜਿੰਦਾ ਹੁੰਦਾ ਤੇ ਮੈਂ ਨਾ ਪੁੱਛਦੀ, ਤੇ ਹੁਣ ਤਾਂ ਮੈਂ ਇਹਨਾਂ ਦੇ ਹੱਥਾਂ 'ਚ ਵਾਂ।
ਇਹ ਥੋੜਾ ਮੈਂ ਤੈਨੂੰ ਕਹਿਣ ਡਈ ਆ ਵੇਖ ਹੁਣ ਪੁੱਤ ਮੰਨਣ ਡਏ ਤੇ ਉਹ ਤੂੰ ਆਪੇ ਆਂਦੀ ਵੀ ਮੂੰਹ ਉਹਨਾਂ ਨੇ ਆੜੇ ਆੜੇ ਕਰ ਲਏ, ਉਹਨਾਂ ਨੇ ਪਿੱਛੋਂ ਲੈ ਕੇ ਪੈਸੇ ਦੇਣੇ ਆ।
ਵੇ ਭੈਣੇ, ਕੋਈ ਟਾਈਮ ਦਾ ਹਵਾ ਪਾਣੀ ਏਦਾਂ ਦਾ ਹੁੰਦਾ ਵਾ। ਹੈਂ, ਹੁਣ ਇਹ ਮੇਰੇ ਪੁੱਤ ਆਪਣੇ ਘਰ ਸੌਖੇ ਆ ਤੇ ਮੇਰੀ ਧੀ ਵੀ ਉੱਥੇ ਸੌਖੀ ਹੁੰਦੀ ਤੇ ਉਹ ਕਿ ਇੱਥੇ ਆਣ ਕੇ ਡਿੱਗਦੀ।
ਇਹ ਤੇ ਹੈ ਵਾ, ਤੇ ਧੀਆਂ ਨੇ ਮਾਪਿਆਂ ਦੇ ਕੋਲ ਭਰਾਵਾਂ ਦੇ ਆਉਣਾ ਵਾ।
ਹਾਂ, ਹੁਣ ਗੋਬਿੰਦਪਾਲ ਉਹ ਚਾਰ ਭਰਾ ਵਾ, ਤੇ ਤਿੰਨ ਸੌਖੇ ਆ।
ਹੂੰ।
ਤੇ ਆਣ ਕੇ ਇੱਥੇ ਰੋਂਦੀ ਸੀ, ਲੈ ਉਹਨਾਂ ਦੀਆਂ ਲੋਹੜੀਆਂ ਆਈਆਂ, ਉਹ ਆਪਣੇ ਘਰ ਏਦਾਂ ਜੇ ਤੇ ਤੈਨੂੰ ਮੈਂ ਉਡੀਕਦੀ ਤੂੰ ਆਈ ਨਹੀਂ। ਫੇਰ ਮੈਂ ਕਿਹਾ ਧੀਏ ਆਉਣਾ ਤੇ ਮੈਂ ਕਿਹਾ ਠੰਡ ਤੋਂ ਡਰਦੀ ਨਹੀਂ ਆਈ, ਕੀ ਕਹਿਣਾ ਸੀ।
ਠੰਡ ਠੰਡ ਤੈਨੂੰ ਜ਼ਿਆਦਾ ਚੰਬੜ ਚੱਲੀ ਸੀ, ਕੀ ਗੱਲ ਸੀ ਤੈਨੂੰ? ਲੋਕੀ ਜਾਂਦੀਆਂ ਨਹੀਂ ਉਹਨਾਂ ਨੂੰ, ਉਹਨਾਂ ਨੂੰ ਨਹੀਂ ਠੰਡ ਲੱਗਦੀ ਤੈਨੂੰ ਤੇ ਉਹ ਗੱਲ ਆ ਲੋਕ ਕਰ ਤੂੰ ਫਿਰ ਪੁੱਠੇ ਕੰਮ ਕਰਦੀ ਆਂ।
ਹਨੋਰੇ ਉਹ ਪੂਰੇ ਮਾਰ ਕੇ ਗਈ ਆ।
ਤੇ ਕਿਹਦੇ ਨਾਲ ਮਾਰੇ?
ਹੈਂ, ਮੂੰਹ ਦੀ ਬੜਬੋਲੀ ਆ, ਗੱਲ ਉਹਦੇ ਮੂੰਹ 'ਚ ਜਿਹੜੀ ਆਈ ਉਹਨੇ ਕਰ ਹੀ ਜਾਣੀ ਆ।
ਚੰਗਾ ਏਦਾਂ ਦਾ ਚੰਗਾ ਰਹਿੰਦਾ ਬੰਦਾ।
ਹਾਂ, ਭਾਵੇਂ ਭੈਣ ਹੋਵੇ ਤੇ ਭਾਵੇਂ ਭਰਾ ਹੋਵੇ, ਭਾਵੇਂ ਮਾਂ ਹੀ ਹੋਵੇ।
ਤੇ ਪ੍ਰਾਹੁਣੇ ਨੇ ਬਾਹਰ ਜਾਣਾ ਵਾ ਹੁਣ?
ਨਹੀਂ ਬਾਹਰ ਜਾਣਾ ਵਾ ਤੇ ਹੱਥ ਪੱਲੇ ਹੈ ਨਹੀਂ ਉਹ ਕੁਛ ਤੇ ਤਾਂ ਹੀ ਆਈ ਆ ਉਹ।
ਹੂੰ। ਅੱਛਾ, ਤੇ ਮੇਰੀਆਂ ਗੱਲਾਂ ਨਾ ਕਿਤੇ ਇਹਨੂੰ ਫਲਾਤੋ ਨੂੰ ਦੱਸਦੀ, ਉਹ ਨਾ ਹੋਵੇ ਕਿਤੇ ਉਹ ਬਣਾ ਕੇ ਮੁੱਦਾ ਤੇ ਅੜੜੇ ਮੁੜ ਕੇ ਮੈਨੂੰ ਮਿਹਣੇ ਮਾਰਦੀ ਰਵੇ ਤੇ ਇੱਧਰ ਦੀਆਂ ਗੱਲਾਂ ਜਿਹੜੀਆਂ ਤੇਰੀ ਨਹੁੰ ਵੀ ਚੱਲ ਜਾਣ ਤੇ ਉਹ ਵੀ ਬਣਾ ਬਣਾ ਕਰਨ।
ਨਾ ਨੀ ਭੈਣਾ, ਇਹ ਬੜੀ ਚਲਾਕ ਈ ਓ, ਇਹ ਤੇ ਗੋਡੇ ਗੋਡੇ ਉੱਥੇ ਕਰਦੀ ਗੱਲਾਂ, ਇਹ ਸਾਡੀਆਂ ਵੀ ਕੁੰਡੀਆਂ ਫਸਾ ਆਉਂਦੀ ਆ।
ਆਹੋ।
ਤੂੰ ਛੱਡ ਗੱਲ ਉਹਨਾਂ ਦੋਵਾਂ ਦੀਆਂ ਤੇ ਉਹ ਵਿੱਚ ਮੁੜ ਕੇ ਮੈਨੂੰ ਇੱਕ ਦੂਜੀ ਲੈਂਦੀਆਂ ਵਾ।
ਹਾਂ ਹਾਂ।
ਉਹ ਜਿਹੜੀ ਨਿੱਕੀ ਆ, ਉਹਦੀ ਐਡੀ ਜ਼ਬਾਨ ਈ ਓ, ਦੋਵਾਂ ਨੂੰ ਸੰਭਾਲਦੀ, ਦੋਵਾਂ ਨੂੰ ਖਵਾਲਦੀ।
ਅੱਛਾ। ਇਹਦੇ ਵਰਗੇ। ਹੂੰ।
ਅਜੇ ਗੋਬਿੰਦਪਾਲ ਵੇਲਾ ਸਾਰਾ ਮੇਰਾ ਹੀ ਓ।
ਸਹੀ ਗੱਲ ਆ।
ਹੈਂ, ਪੈਨਸ਼ਨ ਮੇਰੀ, ਜ਼ਮੀਨ ਮੇਰੇ ਨਾਂ, ਤੇ ਤਾਂ ਵੀ ਢਾਹ ਢਾਹ ਮਾਰਦੀ।
ਹਾਂ, ਤਾਂ ਵੀ ਟਿਕਣ ਨਹੀਂ ਦਿੰਦੀਆਂ।
ਮੇਰਾ ਤੇ ਇਰਾਦਾ ਨੂੰ ਲਾਵਾਂ ਕਿ ਨੁੱਕਰੇ ਇੱਕ ਵਾਰੀ ਇਹਨੂੰ ਮੈਂ ਢਾਹ ਢਾਹ ਜਿਹੜੀ ਮਾਰਦੀ ਨਾ, ਇਹਨੂੰ ਆਖਾਂ ਵੀ ਚੱਲ।
ਆਹੋ, ਕਿ ਫਿਰ ਕੀ ਕਰਨਾ ਵਾ?
ਆਹੋ।
ਤੇ ਜੇ ਫਿਰ ਨਹੁੰ ਧੀ ਏਦਾਂ ਖਾਣ ਨੂੰ ਸਾਰਾ ਕੁਝ ਮਿਲਦਾ, ਕਦੀ ਬਾਹਰ ਨਹੀਂ ਨਿਕਲ ਕੇ ਵੇਖਣਾ ਪੈਂਦਾ ਵੀ ਸਬਜ਼ੀ ਵਾਲਾ ਭਾਈ ਵੀ ਆਇਆ ਵਾ, ਤੇ ਫੇਰ ਵੀ ਇਹ ਚੰਮਦੀਆਂ ਚਲਾਉਂਦੀਆਂ ਆਪਣੀਆਂ ਹੀ।
ਬਸ। ਜੇ ਮੈਂ ਗੋਬਿੰਦਪਾਲ, ਜੇ ਮੈਂ ਇਹਨਾਂ ਦੀ ਨ- ਸੱਸ ਵਾਂ ਤੇ ਉਹ ਵੀ ਮੇਰੀ ਸੱਸ ਵਾ, ਮੈਂ ਉਹਨੂੰ ਕਿੱਥੇ ਧੱਕਾ ਦੇਵਾਂ?
ਨਹੀਂ, ਉਹ ਤੇ ਹੈ। ਨਹੀਂ ਨਹੀਂ, ਇਹ ਤੇ ਹੈ ਵਾ ਹੁਣ ਉਹ।
ਇਹ ਮੇਰਾ ਖਾਂਦੀਆਂ, ਮੈਂ ਉਹਦਾ ਖਾਣ ਡਈ ਆ।
ਉਹ ਤੇ ਹੈ ਹੀ ਵਾ। ਸਾਰਾ ਕੁਝ ਤੇ ਉਹਦਾ ਹੀ ਆ।
ਆਹੋ।
ਇਹ ਕਿਹੜਾ ਤੂੰ ਜਾਂ ਲੈ ਕੇ ਆਈ ਪਿੱਛਿਓਂ ਤੇ ਜਾਂ ਇਹ ਲੈ ਕੇ ਆਈਆਂ ਵਾ।
ਗੱਲਾਂ ਮਾਰਦੀਆਂ। ਕੋਈ ਨੀ ਗੋਬਿੰਦਪਾਲ, ਜੇ ਮੁੰਡੇ ਦੇਣਗੇ ਜੀ ਸਦਕੇ, ਪੁੱਛ ਲਿਆ ਵਾ, ਹਾਂ ਵੀ ਕਰਤੀ ਆ, ਦੇਣਗੇ ਠੀਕ ਆ, ਨਹੀਂ ਤੇ ਫਿਰ ਆਪਾਂ ਤੇ ਦੇਣੇ ਹੀ ਦੇਣੇ ਆ।
ਮੈਂ ਤੇ ਓਦਾਂ ਇੱਕ ਗੱਲ ਵਾ, ਚੱਲ ਮੈਂ ਤੈਨੂੰ ਇਹ ਨਹੀਂ ਕਹਿੰਦੀ ਵੀ ਤੂੰ ਪੁੱਛਿਆ ਕਿਉਂ, ਵਧੀਆ ਵਾ ਪੁੱਛ ਲਿਆ ਵਾ ਭੈਣ ਭਰਾਵਾਂ ਨੂੰ, ਚੱਲ ਉਹਨਾਂ ਨੂੰ ਬਾਲ ਕੇ ਸਾਰੇ ਉਹਨਾਂ ਟੱਬਰ ਨੂੰ ਵੀ, ਪਰ ਤੂੰ ਹੀ ਥੋੜਾ ਜਿਹਾ ਨਾ ਕੁੜੀ ਦਾ ਪਾਸਾ ਥੱਲਿਆ ਕਰ। ਤੂੰ ਵੀ ਆਨੀ ਆ ਵੀ ਮੈਂ ਆ ਮਾੜਾ ਜਿਹਾ ਉੱਥੇ ਜਾਣਾ ਹੋਵੇ ਤੇ ਟਿਕਟ ਕਟਾ ਕੇ ਫੇਰ ਹੀ ਜਾਣਾ ਵਾ।
ਨਹੀਂ ਨਹੀਂ, ਦੇਣੇ ਆ, ਮੈਂ ਘਲਾਉਣਾ ਆਪਣੇ ਜਵਾਈ ਨੂੰ।
ਏਦਾਂ ਦੀਆਂ ਤੇ ਗੱਲਾਂ ਬਾਤਾਂ ਹੀ ਕੀ ਕਰੀਏ, ਦੋ ਢਿੱਡ ਫੋਲ ਲਈਦਾ ਇੱਕ ਦੂਜੇ ਕੋ।
ਤੂੰ ਜਿੱਦਣ ਦੀ ਗਈ ਨਾ ਤੇ ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਇੱਧਰ ਨੂੰ ਵਹਿੰਦੀ ਰਹੀ, ਮੈਂ ਆਖਿਆ ਆਉਂਦੀ ਆ ਤੇ ਕਿਤੇ ਜਾਵਾਂ ਘੜੀ ਲਾ ਕੇ ਬਾਵਾਂ ਖਲੋਵਾਂ, ਦਿਲ ਦੀਆਂ ਫੋਲੀਏ ਕਿਤੇ।
ਨੀ ਚਾਹ ਲੈ ਆ।
ਲੱਗੀ ਆ ਧਰਨ।
ਨਾ ਨਾ, ਉਹਨਾਂ ਕਹਿਣਾ ਜਾ ਕੇ ਬੈਠੀ ਆ ਘਰ ਤੇ ਚਾਹ ਬਣਾਈ ਆ, ਮੈਨੂੰ ਗੈਸ ਜਿਹੀ ਹੋ ਜਾਂਦੀ, ਮੈਂ ਨੀ ਪੀਂਦੀ ਚਾਹ।
ਹਾਏ ਹਾਏ, ਤੇ ਤੂੰ ਹੁਣ ਮੈਂ ਬਣਾ ਲੈਂਦੀ ਆ।
ਨਹੀਂ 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 ਗੋਬਿੰਦਪਾਲ, ਮੈਂ ਪੀਣੀ ਨੀ ਚਾਹ।
ਵੇਖ ਲਾ ਫਿਰ ਚਾਹ ਵੇ- ਚੱਲ ਬਣ ਹੀ ਜਾਣੀ ਸੀ।
ਕੋਈ ਨੀ, ਫੇਰ ਪੀ ਲਾਂਗੇ।
ਵੇਖ ਲਾ ਇਹਦੇ ਚਾਲੇ ਹੈ ਲੱਛਣ ਵੇਖ ਲਾ ਵੀ ਚਾਹ ਤੂੰ ਘੰਟਾ ਹੋ ਗਿਆ ਤੂੰ ਮਾਂ ਧਰੇ ਵੀ ਜਿਹੜੀ ਰਿੱਝਣ ਨਹੀਂ ਡਈ। ਨੀ ਬਾਹਰ ਆ ਮਨਜੀਤ, ਵੇਖਾਂ ਨੀ ਘੰਟਾ ਉਹ ਬਹਿ ਕੇ ਗਈ, ਤੈਨੂੰ ਮਾਸਾ ਸ਼ਰਮ ਹੈਗੀ ਕਿ ਨਹੀਂ? ਚਾਹ ਦਾ ਤੈਨੂੰ ਕਹਿਤਾ ਇੱਕ ਕੱਪ ਤੇ ਤੂੰ ਉਹ ਕੀ ਕਰਨ ਡਈ ਉਦੋਂ ਦੀ?
ਤੇ ਲੱਗੀ ਤੇ ਹੈਗੀ ਸੀ ਧਰਨ ਚਾਹ, ਤੁਸੀਂ ਵੀ ਵਿਹਲੇ ਤੇ ਉਹ ਵੀ ਵਿਹਲੀ, ਮੈਂ ਵਿਹਲੀ ਥੋੜਾ, ਮੈਂ ਬੜਾ ਕੰਮ ਕਰਨ ਡਈ ਆ।
ਅੱਛਾ, ਕਿਹੜਾ ਪਹਾੜ ਚੁੱਕਿਆ ਸੀ?
ਰਿੱਝ ਜਾਂਦੀ ਚਾਹ।
ਮੈਨੂੰ ਤੇ ਤੇਰਾ ਸਿਰ ਫਿਸਿਆ ਦਿਖਿਆ ਨਹੀਂ, ਕੀ ਕਰਨ ਡਈ ਤੂੰ ਉਦੋਂ ਦੀ?
ਤੇ ਕੀ ਕਰਨ ਡਈ? ਕੰਮ ਕਿੰਨਾ ਸੀ ਅੰਦਰ, ਸਾਰਾ ਕਰਕੇ ਹਟੀ ਆ। ਕੋਈ ਗੱਲ ਨਹੀਂ, ਬਣ ਜਾਂਦੀ ਚਾਹ। ਜੇ ਬਹੁਤੀ ਗੱਲ ਸੀ ਨਾ ਤੇ ਖੁਦ ਉੱਠ ਕੇ ਬਣਾ ਲਿਆ ਕਰੋ।
ਅੱਛਾ, ਹੁਣ ਤੇਰੀ ਆਹ ਜ਼ਬਾਨ ਏਡੀ ਹੋ ਗਈ ਆ, ਤੈਨੂੰ ਫਿਰਨ ਕੀ ਉਧਰ ਡਾਤਾ, ਤੈਨੂੰ ਤੂੰ ਜ਼ਬਾਨ ਹੀ ਵਧਾ ਲਈ ਤੂੰ ਆਪਣੀ। ਮੇਰੀ ਗੱਲ ਸੁਣ ਲੈ, ਇੱਥੇ ਜਿੰਨੇ ਵੀ ਆਉਣਾ ਨਾ, ਚਾਹ ਮੇਰੇ ਬਿਨਾਂ ਪੁੱਛਿਆਂ ਤੋਂ ਚਾਹ ਆਉਣੀ ਚਾਹੀਦੀ ਹੈ, ਤੈਨੂੰ ਮੈਂ ਦੱਸ ਦਿੰਦੀ ਹੋਏ ਗੱਲ।
ਆ ਇਹ ਗੱਲ ਤੁਸੀਂ ਖੁਦ ਹੀ ਬਣਾ ਲਿਆ ਕਰੋ ਬਿਨ ਪੁੱਛਿਆਂ ਤੋਂ ਹੀ। ਮੈਂ ਵਿਹਲੀ ਥੋੜਾ, ਮੈਂ ਬਥੇਰੇ ਕੰਮ ਆ ਮੈਨੂੰ।
ਤੇ ਤੂੰ ਇੱਥੇ ਕੀ ਕਰਨ ਡਈ ਹੈ ਫਿਰ? ਅੱਛਾ
ਉਹ ਆਈ ਇੱਥੇ ਗਾੜੀ ਜੈਂਟਲਮੈਨ ਨਹੀਂ, ਉਹਨੂੰ ਚਾਵਾਂ ਰਿੰਨ ਰਿੰਨ ਕੇ ਦਵਾਂ, ਹੈ ਬੜੀ ਚੰਗੀ ਨਾ ਉਹ। ਉੱਤੋਂ ਆ ਗਈ ਫਿਰ ਤੁਰ ਕੇ ਸਿਰ ਮੇਰੇ ਨਾਲ ਅੜਾਉਣ ਨੂੰ।
ਅੱਛਾ, ਨਖੱਤੀਏ ਉੱਥੇ ਫਿਰਨ ਨਹੀਂ ਗਈ, ਘੁੰਮਣ ਨਹੀਂ ਸੀ ਗਈ ਕਿਤੇ ਲੈ ਕੇ ਇੰਨੇ ਪੈਸੇ ਵੀ ਜਿਹੜੀ ਘੁੰਮਣ ਗਈ ਸੀ, ਕਿਸੇ ਕੰਮ ਨੂੰ ਗਈ ਸੀ। ਉੱਥੇ ਜਾ ਕੇ ਵੀ ਉਸ ਇਹੋ ਜਿਹਾ ਸਿਆਪਾ ਉੱਧਰ ਵੀ ਪਿਆ ਸੀ, ਤਾਂ ਕਰਕੇ ਮੈਨੂੰ ਕੀ ਪਤਾ ਇੱਕ ਬਲਾ ਛੱਡ ਕੇ ਤੇ ਦੂਜੇ ਦੇ ਵਿੱਚ ਮੈਂ ਵੜ ਗਈ ਆ।
ਆਹੋ, ਮੈਂ ਤਾਂ ਤੈਨੂੰ ਬੁਲਾ ਹੀ ਦੀਦੀ ਆ।
ਅਕਲ ਵੇਖ ਲੈ ਏਡੀ ਕੁ ਵਾ, ਜ਼ਬਾਨ ਇਹਦੀ ਏਡੀ ਲੰਮੀ ਤੇ ਕੰਮ ਨੂੰ ਇਹ ਧੇਲੇ ਦੀ ਨਹੀਂ ਕਿਤੇ।
ਵੇਖ ਜੋਬਨ, ਮੇਰੀਆਂ ਗੱਲਾਂ ਤੇ ਤੁਹਾਨੂੰ ਜ਼ਹਿਰ ਵਰਗੀਆਂ ਲੱਗਣੀਆਂ ਤੇ ਲੱਗਦੀਆਂ ਵੀ ਆ, ਕਿਉਂਕਿ ਮੈਂ ਗੱਲ ਮੂੰਹ ਤੇ ਕਰ ਦਿੰਨੀ ਆ। ਮੰਨਦੀ ਆ ਵੀ ਮਾਤਾ ਦੀ ਕੱਲੀ ਕੱਲੀ ਧੀ ਆ, ਚਲੋ ਜਿੱਥੇ ਬਣਦਾ ਉੱਥੇ ਜਾਂਦੇ ਵੀ ਆ, ਦਿਨ ਦਿਹਾੜ ਹੁੰਦਾ, ਚਲੋ ਇੰਨਾ ਹੁੰਦਾ ਵੀ ਦਿਨ ਦਿਹਾੜ ਧੀਆਂ ਨੂੰ ਦਓ, ਤੇ ਲੋੜ ਪੈ ਗਈ ਤੇ ਮਦਦ ਕਰੋ ਉਨੀ ਕਿ ਚਾਦਰ ਕਹਿੰਦੇ ਹੁੰਦੇ ਆ ਪੈਰ ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ। ਤੇ ਮੰਮੀ ਨੇ ਉਹਨੂੰ ਬੜੀ ਖੁੱਲ੍ਹ ਦੇਤੀ ਆ, ਬਹੁਤ ਜ਼ਿਆਦੀ। ਉਦੋਂ ਤੁਸੀਂ ਤੇ ਇੱਥੇ ਨਹੀਂ ਸੀ ਜਦੋਂ ਆਈ ਸੀ, ਛੇਤੀ ਕਰੋ ਚਾਹ ਬਣਾ ਲਓ, ਏਦਾਂ ਕਰ ਲਓ, ਮੈਨੂੰ ਮੰਮੀ ਇੰਨੇ ਪੈਸੇ ਚਾਹੀਦੇ ਆ। ਤੇ ਜਦੋਂ ਮੰਮੀ ਨੇ ਉਹਨੂੰ ਹਾਂ ਕਰਤੀ ਆ ਤਾਂ ਹੁਣ ਆਹ ਤੁਹਾਨੂੰ ਵਿੱਚ ਬਾਲ ਕੇ ਤੇ ਇਹ ਕਿੱਦਾਂ ਕਹਿਤਾ, ਪੁੱਤ ਜਿੰਨੇ ਬਣਦੇ ਦਓ, ਅਸੀਂ ਕਿੱਥੋਂ ਦੇਣੇ ਆ? ਹੈਂ, ਤੁਸੀਂ ਮੇਰੀ ਸੁਣ ਲਓ ਗੱਲ ਬੰਦਿਆਂ ਵਾਂਗੂ, ਗੱਲਾਂ ਤੇ ਮੇਰੀਆਂ ਤੁਹਾਨੂੰ ਉਹ ਗੱਲ ਕੌੜੀਆਂ ਲੱਗਣੀਆਂ ਵੀ ਦਵਿੰਦਰ ਮੂੰਹ ਤੇ ਕਹਿਣ ਡਈ ਆ, ਪਰ ਆਪਾਂ ਨੀ ਉਹ ਪੰਜਾਹ ਦੇਣਾ, ਆਪਣਾ ਨੀ ਜਵਾਕ ਦੇਣ ਡਿਆ, ਉਹਦਾ ਖਰਚਾ ਸਕੂਲੇ ਅਜੇ ਦੇਣ ਵਾਲਾ ਸਾਰਾ ਪਿਆ ਵਾ।
ਉਹ ਹੁਣ ਕਰੀਏ ਕੀ? ਜੇ ਤੇ ਪੈਸੇ ਹੁਣ ਫਸਲਬਾੜੀ ਦੇ ਫੇਰ ਤੇ ਗੱਲ ਹੋਰ ਆ, ਹੁਣ ਪੈਸੇ ਮਾਤਾ ਦੇ ਆ ਤੇ ਉਹਨੂੰ ਮੈਂ ਕਵਾਂ ਕੀ? ਹੈਂ, ਆਪਣਾ ਤੇ ਮਾੜਾ ਮੋਟਾ ਸਰੀ ਜਾਂਦਾ, ਹੁਣ ਮਾਤਾ ਨੂੰ ਪੈਸੇ ਦੇ ਅਸੀਂ ਕਿਸ ਤਰੀਕੇ ਨਾਲ ਕਹਿਣਾ ਪੈਣਾ, ਮਾਤਾ ਦੇ ਜਿੰਨੇ ਜਾਇਜ਼ ਆ ਉਹਨੇ ਦੇ, ਜ਼ਿਆਦੇ ਨਾ ਦੇ। ਹੁਣ ਜੇ ਯਕਦਮ ਮਾਤਾ ਨੂੰ ਕਿ ਨਾ ਕੀਤੀ ਵੀ ਨਹੀਂ ਪੈਸੇ ਦੇਣੇ ਤੇ ਮਾਤਾ ਔਖੀ ਹੋ ਗਈ।
ਨਹੀਂ ਕੰਮ ਤੇ ਉਹ ਅੱਗੇ ਕਰਕੇ ਖੁਸ਼ ਨਹੀਂ, ਢੀਠ ਜਿਹਾ ਨਹੀਂ, ਦੂ- ਦੂਜੇ ਭਰਾ ਡੇ ਲਾਗੇ ਕਰਨ, ਇਹਨੂੰ ਬਿਮਾਰੀ ਪਈ ਆ, ਸਾਰਾ ਦਿਨ ਉੱਥੇ ਮੰਜੇ ਤੋੜਦਾ ਰਹਿੰਦਾ ਵਾ, ਉਹਨੂੰ ਤੇ ਪੈ ਜਾਣਾ ਮੂੰਹ ਵੀ ਚੱਲ ਕੋਈ ਨਹੀਂ ਸਹੁਰੇ ਮੇਰੇ ਤਗੜੇ ਆ, ਅੱਜ ਉਹਨਾਂ ਤੋਂ ਤਿੰਨ ਚਾਰ ਲੱਖ ਕਰਤਾ ਵਾ ਤੇ ਫੇਰ ਕੋਈ ਗਰਜ ਹੋਊਗੀ ਤੇ ਪੂਰੀ ਕਰ ਦੇਣੀ ਆ। ਏਦਾਂ ਜਵਾਈਆਂ ਨੂੰ ਖੁੱਲਾਂ ਮਿਲ ਜਾਂਦੀਆਂ ਵਾ, ਇਹ ਤੇ ਖੁੱਲਾਂ ਦਿੰਦੀਆਂ ਕੌਣ ਆ?
ਉਹ
ਧੀਆਂ ਤੇ ਸੱਸਾਂ।
ਉਹ ਵੀਰ ਨੇ ਸਮਝਾਤਾ, ਕੋਈ ਨਹੀਂ ਜਾਇਜ਼ ਹੀ ਪੈਸੇ ਦੇਣੇ, ਦੇਣੇ ਤਾਂ ਪੈਣੇ ਹੀ ਆ ਥੋੜੇ ਬਹੁਤੇ ਜਿੰਨੇ ਦਿੱਤੇ।
ਤੁਹਾਨੂੰ ਜਾਇਜ਼ ਕਹਿਤਾ ਵਾ, ਅਗਲੀ ਜਾਇਜ਼ ਦੇ ਕੇ ਦੱਸੂ ਤੇ ਆਖੀ ਨਾ ਤਿੰਨ ਚਾਰ ਲੱਖ ਦਊ ਤੇ ਇੱਥੇ ਨਾ ਵਟਾ ਦੀ ਮੇਰਾ। ਇਹ ਗੱਲਾਂ ਹੋਈਆਂ ਵਾ ਇਹਨਾਂ 'ਚ।
ਉਹ ਨਹੀਂ ਸਮਝਾਇਆ ਉਹਨੂੰ।
ਅਗਲੀ ਕਹਿ ਗਈ ਆ ਜਿੰਨੇ ਵੱਡੇ ਮੁਲਕ ਦੇ ਅਹ ਜਿੰਨੇ ਪੈਸੇ ਲਾ ਦੋਗੇ ਉਹਨੇ ਵੱਡੇ ਮੁਲਕ 'ਚ ਘੱਲ ਦਾਂਗੇ, ਦੱਸ ਅਸੀਂ ਕਮਾਈ ਖਾਣੀ ਆ। ਨਾਲੇ ਦੂਜੀ ਗੱਲ, ਉਹਨਾਂ ਨਾਲ ਮੇਰਾ ਕੀ ਮੁਕਾਬਲਾ ਕਰਦੇ ਤੁਸੀਂ? ਆ ਜਿਹੜੇ ਦੋ ਡੋਲੇ ਸਾਂਭਣ ਡਈ ਆ, ਇਹ ਕਿਤੇ ਘੱਟ ਅੰਤਰੇ ਖਰਚਾ ਅੱਤ ਦਾ ਵਾ, ਹੱਦ ਹੋਈ ਤੁਹਾਡੇ ਵਾਲੀ। ਦਵਿੰਦਰ ਆਂਦੇ ਜੇ ਬੋਲਦੀ ਤੇ ਫਿਰ ਤੁਹਾਨੂੰ ਤੇਰੀ ਜ਼ਹਿਰ ਵਰਗੀ ਲੱਗਦੀ ਆ।
ਉਹ ਤੂੰ ਨਾ ਮਾਤਾ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਕਰੀ, ਤੈਨੂੰ ਪਤਾ ਰੋਟੀ ਟੁੱਕ ਉਹਦੇ ਸਿਰ ਤੇ ਮਿਲਣ ਡਿਆ, ਠੀਕ ਆ, ਸਾਡੇ ਨਾਲ ਫੇਰ ਸਹੀ ਆ, ਚੁੱਪ ਕਰਕੇ ਬਹੁਤੀ ਠੀਕ ਆ। ਉਹ ਬੋਲ ਉਹ ਉਹ ਬੋਲਣ ਦੀ ਨਾ ਉਹਨੂੰ ਬੋਲਣ ਦੇ ਸਗੋਂ ਉਹਨੂੰ ਬੁਰੀ ਬਣਦੇ, ਤੂੰ ਨਾ ਐਵੇਂ ਬੁਰੀ ਬਣੀ, ਹਾਂ, ਚੁੱਪ ਰਹੀ, ਆਪਣਾ ਵੇਖੀਦਾ ਹੁੰਦਾ।
ਤੇ ਫਿਰ ਕੀ ਕਰੀਏ? ਨਹੀਂ।
ਆਹ ਰੋਟੀ ਟੁੱਕ ਉਹਦੇ ਸਿਰ ਤੇ ਮਿਲਣ ਡਿਆ ਵਾ, ਤੇ ਫਿਰ ਬਹਿ ਜਾਓ ਇੱਥੇ ਹੁਣ ਚੁੱਪ ਕਰਕੇ।
ਦਵਿੰਦਰ, ਲਿਆ ਮੁਰਕੀ ਰੋਟੀ, ਭੁੱਖ ਲੱਗੀ ਆ।
ਉਹ ਮੰਮੀ, ਰੋਟੀ ਮੈਂ ਤੁਹਾਨੂੰ ਲਿਆ ਦਿੰਨੀ ਆ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਜਿੱਦਾਂ ਹੁਣ ਰਵਿੰਦਰ ਪੈਸੇ ਮੰਗਣ ਡਿਆ ਵਾ, ਤੇ ਜੇ ਅਸੀਂ ਉਹਨੂੰ ਪੈਸੇ ਦੇ ਵੀ ਦਿੰਨੇ ਆ ਤੇ ਅਗਲੇ ਨੂੰ ਸ਼ਹਿ ਮਿਲ ਜਾਣੀ ਆ ਵੀ ਚਲੋ ਕੋਈ ਨਹੀਂ, ਸੱਸ ਮੇਰੀ ਹੈਗੀ ਆ, ਪੈਸੇ ਮੈਨੂੰ ਦੇ ਦਿੰਦੀ ਆ। ਤੇ ਮੈਨੂੰ ਇੰਨਾ ਵੀ ਲੱਗਦਾ ਵੀ ਉਹਨੇ ਬਾਹਰ ਜਾ ਕੇ ਕੋਈ ਕੰਮ ਨਹੀਂ ਸਵਾਰਨਾ। ਜੇ ਉਹ ਇੱਥੇ ਵਿਹਲਾ ਮੰਜੇ ਤੋੜਦਾ ਸਾਰਾ ਦਿਨ, ਉੱਥੇ ਜਾ ਕੇ ਕੀ ਕਰੂਗਾ? ਜਿਹਨੇ ਇੱਥੇ ਸਾਡੇ ਤੋੜੇ ਹੋਣ ਨਾ, ਕੰਮ ਕਾਰ ਕੀਤਾ ਹੋਵੇ ਘਰ ਦਾ, ਉਹਨੂੰ ਸਾਰਾ ਪਤਾ ਵੀ ਬਾਹਰ ਜਾ ਕੇ ਮੈਂ ਕਿੱਦਾਂ ਕਰਨਾ ਵਾ।
ਹੁਣ ਕੀ ਤੇਰਾ ਮਤਲਬ ਵੀ ਪੈਸੇ ਨਾ ਦਈਏ? ਦੁੱਖ ਤੈਨੂੰ ਉਹਦਾ ਨੀਗਾ, ਦੁੱਖ ਤੈਨੂੰ ਪੈਸਿਆਂ ਦਾ ਵਾ।
ਉਹ ਨਹੀਂ ਨਹੀਂ ਬੀਬੀ, ਆ ਤੁਸੀਂ ਨਾ ਉਲਟੀ ਸੋਚ ਸੋਚ ਲੈਂਦੇ ਜੇ। ਮੈਂ ਆਖਿਆ ਅੱਗੇ ਵੀ ਇੱਕ ਦੋ ਵਾਰੀ ਉਹਦੀ ਮਦਦ ਕੀਤੀ, ਆਂਦਾ ਸੀ ਮੈਂ ਫਲਾਣੇ ਥਾਂ ਕੰਪਨੀ ਚੱਲਿਆ ਵਾਂ, ਤੇ ਪਤਾ ਵੇਖਿਆ ਘੁੰਮ ਫਿਰ ਕੇ ਆ ਜਾਂਦਾ ਰਿਹਾ ਵਾ। ਥੋੜਾ ਜਿਹਾ ਸਾਡੀ ਦੀਪ ਦੀ ਵੀ ਢਿੱਲ ਵਾ, ਦੀਪ ਉਹਨੂੰ ਰੱਖੇ ਕੱਸ ਕੇ, ਕਿਤੇ ਪਹਿਲਾਂ ਗੱਡੀ ਗੁੱਡੀ ਤੇ ਤੋਰਦੀ, ਸਿੱਧਾ ਬਾਹਰ ਦਾ ਕੰਮ ਬਣਾਉਣ ਡਈ ਆ। ਉੱਥੇ ਪੈਸੇ ਪੂਹੇ ਮਾਰ ਕੇ ਤੇ ਮੁੜ ਕੇ ਮੈਨੂੰ ਕਾਹਦਾ ਵਾ ਪੈਸੇ ਤੁਸੀਂ ਦੇਣੇ ਆ, ਮੈਂ ਤੇ ਸਲਾਹ ਹੀ ਦਿੱਤੀ ਆ। ਤੇ ਬੀਬੀ ਦੂਜੀ ਗੱਲ, ਜੇ ਇੱਕ ਸਲਾਹ ਦਵਾਂ, ਜੇ ਤੈਨੂੰ ਚੰਗੀ ਲੱਗੇ ਤੇ।
ਘਰ ਤੇ ਸਹੀ ਗੱਲ ਕਿਹੜੀ ਆ?
ਮੈਂ ਕਹਿਣ ਡਈ ਹਾਂ ਵੀ ਉਹ ਵੇਲਾ ਅੱਡੇ ਤੇ ਉਹਨਾਂ ਨੇ ਦੁਕਾਨ ਪਾ ਕੇ ਦਿੱਤੀ ਆਪਣੇ ਮੁੰਡੇ ਨੂੰ, ਉਹ ਪਲਾਸਟਿਕ ਦਾ ਨਿੱਕਾ ਮੋਟਾ ਸਮਾਨ ਤੇ ਕਿੰਨੀ ਚੱਲਦੀ ਆ। ਵੇਖ ਲਾ, ਸਾਨੂੰ ਵੀ ਕੋਈ ਲੋੜ ਹੁੰਦੀ ਤੇ ਛੇਤੀ ਨਾਲ ਉੱਥੇ ਜਾਂਦੇ ਆ, ਬਾਲਟੀਆਂ ਹੋ ਗਈਆਂ, ਪਲਾਸਟਿਕ ਡੱਬੇ। ਤੇ ਮੈਂ ਕਹਿਣ ਡਈ ਹਾਂ ਵੀ ਏਦਾਂ ਕਰੀਏ, ਰਵਿੰਦਰ ਨੂੰ ਉਹ ਦੁਕਾਨ ਪਾ ਦਈਏ ਤੇ ਚੱਲੂਗੀ ਨਾਲੇ।
ਕਿਉਂ ਜੋਬਨ ਨੂੰ ਪਾ ਕੇ ਦਿੰਨੇ ਆ? ਰੋਟੀ ਲਿਆ, ਗੱਲਾਂ ਮਾਰਦੀ ਫਿਰਦੀ ਆ ਤੂੰ।
ਤੇ ਦੇ ਦੇ ਪੰਜ ਲੱਖ ਉਹਨੂੰ ਜਾਂ ਦਸ ਦੇ ਦੇ ਉਹਨੂੰ, ਉਹਦਾ ਝੋਲਾ ਭਰ ਤੂੰ, ਜੋਬਨ ਨੂੰ ਤੂੰ ਪਲਾਸਟਿਕ ਦੀ ਪਾ ਦੇਂਗੀ। ਮੈਂ ਤੇ ਸਲਾਹ ਹੀ ਦਿੱਤੀ ਆ ਵੀ ਸਾਰਾ ਦਿਨ ਉਹ ਘਰੇ ਮੰਜੇ ਤੋੜਦਾ ਵਾ, ਹੌਲੀ ਹੌਲੀ ਇੱਥੇ ਕੰਮ ਸਿੱਖੂ ਤੇ ਤਾਂ ਜਾ ਕੇ ਬਾਹਰ ਕਰੂ। ਬਾਹਰ ਜਾ ਕੇ ਮੈਨੇ ਰੰਗ ਲਾ ਲੈਣੇ, ਇੱਥੇ ਮੈਂ ਤੇ ਇੱਥੇ ਤੂੰ ਹੀ ਓ ਵੇਖ ਲਈ।
ਚੱਲ ਜਾ ਜਾ, ਸਕੀਮਣਾ ਤੂੰ ਬਥੇਰੀਆਂ ਲਾਉਣੀ ਆ, ਤੈਨੂੰ ਸਕੀਮਾਂ ਇਹਨਾਂ ਨੇ ਦਿਖਾ ਲਿਆ ਜਿੱਦਾਂ ਰੀਸ਼ਾ ਨੂੰ ਤੂੰ ਬਹੁਤ ਵਾ।
ਆਹੋ।